ਗਿਆਰਾਂ ਅੱਠ ਚੌਵੀ ਨੂੰ ਐਤਵਾਰ ਵਾਲੇ ਦਿਨ ਅ, ਦਿਲਕੁਸ਼ਾ ਮਾਰਕੀਟ, ਜਿਹੜੀ ਕਿ ਆਪਣੇ ਮੈਡੀਕਲ ਦਵਾਈਆਂ ਨਾਲ ਸੰਬੰਧਿਤ ਮਾਰਕੀਟ ਹੈਗੀ ਆ, ਉੱਥੇ ਇੱਕ ਮਲਹੋਤਰਾ ਇੰਟਰਪ੍ਰਾਈਜ਼ ਨਾਮ ਦਾ ਅ, ਦੁਕਾਨ ਸੀਗੀ। ਉਹਦੇ ਵਿੱਚੋਂ ਇਹ ਦਿਨ ਦੇ ਟਾਈਮ ਦੇ ਉੱਤੇ ਹੀ ਚੋਰੀ ਹੋਈ ਸੀਗੀ। ਤੋ ਜੋ ਇਸ ਚੋਰੀ ਦੇ ਵਿੱਚ ਕਰੀਬ ਇੱਕ ਲੱਖ ਚੌਦਾਂ ਹਜ਼ਾਰ ਰੁਪਏ ਦੇ ਸਮਥਿੰਗ ਜਿਹੜੇ ਹੈਗੇ ਆ ਕੈਸ਼ ਦੀ ਚੋਰੀ ਹੋਈ ਸੀਗੀ। ਤਾਂ ਇਹਦੀ ਇਤਲਾਹ ਮੁੱਖ ਅਫਸਰ ਥਾਣਾ ਜਦੋਂ ਡਿਵੀਜ਼ਨ ਨੰਬਰ ਚਾਰ ਨੂੰ ਮਿਲੀ ਸੀ, ਤਾਂ ਇਸ ਸੰਬੰਧ ਦੇ ਵਿੱਚ ਇਹ ਐਫ ਆਈ ਆਰ ਨੰਬਰ ਤਿਰਾਸੀ ਮਿਤੀ ਬਾਰਾਂ ਅੱਠ ਚੌਵੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਜਿਮਨ ਤਿੰਨ, ਤਿੰਨ ਸੌ ਪੰਜ ਬੀ ਐਨ ਐਸ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ ਚਾਰ ਦੇ ਵਿੱਚ ਇਹ ਦਰਜ ਰਜਿਸਟਰ ਕੀਤੀ ਸੀ। ਤੋ ਇਸ ਵਾਰਦਾਤ ਨੂੰ ਟਰੇਸ ਕਰਨ ਵਾਸਤੇ ਮਾਨਯੋਗ ਸੀਪੀ ਸਰ ਦੀ ਬਰੀਫਿੰਗ ਦੇ ਅਕੋਰਡਿੰਗਲੀ ਮੁੱਖ ਅਫਸਰ ਥਾਣਾ ਡਿਵੀਜ਼ਨ ਚਾਰ ਵੱਲੋਂ ਜਿਹੜਾ ਹੈਗਾ ਸੀਸੀਟੀਵੀ ਫੁਟੇਜ ਨੂੰ ਖੰਗਾਲਿਆ ਗਿਆ। ਤੋ ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਤੇ ਮੁੱਖ ਅਫਸਰ ਥਾਣਾ ਡਿਵੀਜ਼ਨ ਚਾਰ ਵੱਲੋਂ ਇਹ ਜਿਹੜਾ ਮੁਕੱਦਮਾ ਦਾ ਜਿਹੜਾ ਦੋਸ਼ੀ ਸੀਗਾ ਉਹਨੂੰ ਟਰੇਸ ਕੀਤਾ। ਤੋ ਜਿਹੜਾ ਇਹ ਦੋਸ਼ੀ ਸੀਗਾ ਹਰਵਿੰਦਰਪਾਲ ਸਿੰਘ ਏਲੀਅਸ ਪਾਲਾ, ਇਹ ਜਿਹੜਾ ਕਿ ਜੌਲਾ ਪਿੰਡ ਦੇ ਰਹਿਣ ਵਾਲਾ ਹੈਗਾ ਵਾ। ਔਰ ਇਹ ਜਿਹੜਾ ਪਾਲਾ ਹੈਗਾ ਇਹ ਬਿਲਕੁਲ ਅਹ, ਜਿੱਥੇ ਇਹਨੇ ਚੋਰੀ ਕੀਤੀ ਹੈ ਉਸ ਦੁਕਾਨ ਦੇ ਬਿਲਕੁਲ ਲਾਗੇ ਇੱਕ ਟੇਲਰ ਮਾਸਟਰ ਦੀ ਸ਼ਾਪ ਹੈਗੀ, ਜਿੱਥੇ ਇਹ ਇਹ ਮਤਲਬ ਨੌਕਰੀ ਕਰਦਾ। ਤੋ ਇਹਨੇ ਮੌਕਾ ਦੇਖ ਕੇ ਇਹ ਜਿਹੜਾ ਹੈਗਾ ਅ, ਐਤਵਾਰ ਦੀ ਜਿਹੜਾ ਦਿਨ ਸੀ ਉਸ ਦਿਨ ਇਹਨੇ ਚੋਰੀ ਕੀਤੀ। ਤੋ ਇਹਨੂੰ ਮੁੱਖ ਅਫਸਰ ਥਾਣਾ ਵੱਲੋਂ ਜਿਹੜਾ ਹੈਗਾ ਕੱਲ ਮਿਤੀ ਬਾਰਾਂ ਅੱਠ ਚੌਵੀ ਨੂੰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਤੋ ਜਿਹੜਾ ਇਹਨੇ ਚੋਰੀ ਕੀਤੇ ਸੀਗੇ ਪੈ- ਪੈਸੇ ਜਾਂ ਇੱਕ ਲੱਖ ਚੌਦਾਂ ਹਜ਼ਾਰ ਅੱਠ ਸੌ ਰੁਪਏ, ਜਿਹੜਾ ਪੂਰੇ ਦੇ ਪੂਰੇ ਪੈਸੇ ਜਿਹੜੇ ਹੈਗੇ ਨੇ ਇਹ ਇਹ ਬਰਾਮਦ ਹੋ ਗਏ ਨੇ।
ਸਰ, ਇਸ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹ ਫਿਲਹਾਲ ਇਹਦੇ ਤੇ ਕੋਈ ਅਸੀਂ ਚ- ਜਿਹੜਾ ਰਿਕਾਰਡ ਚੈੱਕ ਕੀਤਾ ਹੈਗਾ, ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਇਹ ਪਹਿਲਾ ਮੁਕੱਦਮਾ ਹੀ ਇਹ ਤੇ ਦਰਜ ਹੋਇਆ।
ਸਰ, ਇਹਦੀ ਕਿਸੇ ਹੋਰ ਨਾਲ ਵੀ ਮਿਲੀ ਭੁਗਤ ਸੀਗੀ ਜੀ?
ਨਹੀਂ, ਫਿਲਹਾਲ ਇਹ ਇਕੱਲਾ ਹੀ ਹੈ ਜੀ। ਇਹਨੇ ਮੌਕਾ ਦੇਖਿਆ ਹੈਗਾ ਕਿ ਐਤਵਾਰ ਦੇ ਦਿਨ ਖਾਸ ਕਰਕੇ ਜਿਹੜੀ ਮਾਰਕੀਟ ਬੰਦ ਹੁੰਦੀ ਆ, ਤੋ ਇਹ ਮੌਕਾ ਪਾ ਕੇ ਆਇਆ ਤੇ ਤਾਲਾ ਤੋੜਿਆ ਤੇ ਅੰਦਰ ਵੜ ਕੇ ਦੁਕਾਨ ਦੇ ਗੱਲੇ ਦੇ ਵਿੱਚੋਂ ਜਿਹੜਾ ਇਹ ਪੈਸੇ ਚੋਰੀ ਕਰਕੇ ਲੈ ਗਿਆ ਸੀ।